ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਭ ਦਾ ਭਰਪੂਰ ਸਵਾਗਤ ਹੈ। ਸੋ ਵੀ ਇਸ ਗੱਲਬਾਤ ਕਰਨ ਜਾ ਰਹੇ ਹਾਂ ਅੱਜ ਦੇ ਹਿਸਟੋਰੀਕਲ ਡੇ ਬਾਰੇ ਕਿ ਅੱਜ ਦੇ ਦਿਨ ਸਰਕਾਰੀ ਖਾਲਸਾ ਦੀ ਮਹਾਰਾਣੀ ਜਿੰਦ ਕੌਰ ਦਾ 1863 ਵਿੱਚ ਕੈਂਸਿੰਗਟਨ, ਇੰਗਲੈਂਡ ਵਿੱਚ ਦੇਹਾਂਤ ਹੋਇਆ ਸੀ ਔਰ ਮਹਾਰਾਣੀ ਜਿੰਦਾ ਅਤੇ ਮਹਾਰਾਜਾ ਦਲੀਪ ਸਿੰਘ ਦੀ ਦਰਦਮਈ ਕਹਾਣੀ ਅਸਲ ਵਿੱਚ ਸਿੱਖ ਕੌਮ ਦੀ 175 ਵਰੇ ਗਵਾਚੀ ਬਾਦਸ਼ਾਹਤ ਦੀ ਕਹਾਣੀ ਹੈ। ਸੋ ਇਸ ਬਾਰੇ ਆਪਾਂ ਗੱਲਬਾਤ ਕਰਨ ਜਾ ਰਹੇ ਹਾਂ। ਸੋ ਅਸੀਂ ਚਾਹਾਂਗੇ ਕਿ ਤੁਸੀਂ ਇਸੇ ਤਰ੍ਹਾਂ ਬਣੇ ਰਹਿਣਾ। ਦੇਖਣ, ਸੁਣਨ ਲਈ ਐਂਡ ਲਿਖਣ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਜੀ ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ?
ਦੇਖੋ, ਇਤਿਹਾਸ ਸਾਡੇ ਨਾਲ ਕਲੋਲ ਵੀ ਕਰਦਾ ਹੈ, ਇਤਿਹਾਸ ਅਸੀਂ ਦੁਹਰਾਉਂਦੇ ਵੀ ਹਾਂ। ਬਹੁਤ ਵਾਰ ਜਦੋਂ ਇਹ ਕਿਹਾ ਜਾਂਦਾ ਹੈ ਕਿ ਵੀ ਹਿਸਟਰੀ ਰਿਪੀਟਸ ਇਟਸੈਲਫ, ਉਹ ਇਸ ਲਈ ਨਹੀਂ ਕਿ ਕੋਈ ਇਤਿਹਾਸ ਨੂੰ ਸਪਰਿੰਗ ਲੱਗੇ ਹੁੰਦੇ ਨੇ, ਪਰ ਇਸ ਲਈ ਵੀ ਉਹੀ ਗਲਤੀਆਂ ਜਦੋਂ ਕੋਈ ਕੌਮ, ਕੋਈ ਇੰਡੀਵਿਜੂਅਲ ਦੁਹਰਾਉਂਦਾ ਹੈ ਤੇ ਉਸ ਦੀ ਜ਼ਿੰਦਗੀ 'ਚ ਉਹੀ ਕੁਝ ਦੁਬਾਰਾ ਵੀ ਉਹਨੂੰ ਉਵੇਂ ਹੀ ਫੇਸ ਕਰਨਾ ਪੈਂਦਾ।
ਹੂੰ
ਔਰ ਜਦੋਂ ਅਸੀਂ ਕਿਸੇ ਇਤਿਹਾਸਕ ਦਿਨ ਦੀ ਗੱਲ ਕਰਦੇ ਹਾਂ, ਬੇਸ਼ੱਕ ਉਸ 'ਚੋਂ ਹਿਊਮਨ ਟ੍ਰੈਜਡੀ ਜਾਂ ਇਨਸਾਨੀ ਦਰਦ ਉਸ ਨੂੰ ਵੀ ਅਸੀਂ ਮਹਿਸੂਸ ਕਰਦੇ ਹਾਂ, ਪਰ ਕੁੱਲ ਮਿਲਾ ਕੇ ਇਹ ਕੌਮ ਦਾ ਦਰਦ ਜਾਂ ਕੌਮ ਦੀ ਗਵਾਚੀ ਬਾਦਸ਼ਾਹਤ ਦੀ ਗੱਲ ਜਦੋਂ ਖਾਸ ਤੌਰ ਤੇ ਅਸੀਂ ਦੁਖੀਏ ਮਾਂ ਪੁੱਤ ਦੀ ਗੱਲ ਕਰਦੇ ਹਾਂ, ਜਿਹੜੇ ਵੀ ਪੰਜਾਬੀ ਜ਼ਬਾਨ ਦੀ ਮੈਟ੍ਰਿਕ ਕਰ ਲੈਂਦੇ ਸੀ ਜਾਂ ਹੁਣ ਤਾਂ ਖੈਰ ਬਦਲ ਹੀ ਗਿਆ ਔਰ ਇੰਟਰਨੈਟ ਔਰ ਸੋਸ਼ਲ ਮੀਡੀਆ ਨੇ ਸਾਰੀ ਕਹਾਣੀ ਬਦਲ ਦਿੱਤੀ, ਪੜ੍ਹਨ ਪੁੜ੍ਹਨ ਦਾ ਤਾਂ ਹੁਣ ਕੋਈ ਰੁਝਾਨ ਨਹੀਂ ਹੈ।
ਹੂੰ
ਪਰ ਜਿਹੜੀਆਂ ਕੁਛ ਰਚਨਾਵਾਂ ਤੁਸੀਂ ਇਨੀਸ਼ੀਅਲੀ 15-16 ਸਾਲ ਦੀ ਉਮਰ 'ਚ ਬਹੁਤ ਸਾਰੇ ਜਿਹੜੇ ਪੰਜਾਬੀ ਲਿਟਰੇਚਰ 'ਚ ਦਿਲਚਸਪੀ ਰੱਖਦੇ ਸੀ ਜਾਂ ਘਰਾਂ ਦੇ ਵਿੱਚ ਵੀ ਕਿਤਾਬਾਂ ਹੁੰਦੀਆਂ ਸੀ, ਉਹਨਾਂ ਦੇ ਵਿੱਚ ਸੋਹਣ ਸਿੰਘ ਸੀਤਲ ਦਾ ਲਿਖਿਆ ਹੋਇਆ ਦੋ ਤਿੰਨ ਕਿਤਾਬਾਂ, ਸਿੱਖ ਰਾਜ ਕਿਵੇਂ ਬਣਿਆ, ਸਿੱਖ ਰਾਜ ਕਿਵੇਂ ਗਿਆ, ਸਿੱਖ ਰਾਜ ਦੀਆਂ ਸ਼ਾਮਾਂ।
ਹੂੰ
ਪਰ ਜਿਹੜਾ ਸਭ ਤੋਂ ਜ਼ਿਆਦਾ ਰਵਾਉਣ ਵਾਲਾ ਸੀ ਉਹ ਦੁਖੀਏ ਮਾਂ ਪੁੱਤ।
ਹੂੰ
ਬਹੁਤ ਵਾਰ ਇਨਸਾਨੀ ਲਿਟਰੇਚਰ 'ਚ ਗ੍ਰੀਕ ਟ੍ਰੈਜਡੀਜ਼ ਦੀ ਗੱਲ ਹੁੰਦੀ ਹੈ ਤੇ ਜੇ ਅਸੀਂ ਮਹਾਰਾਜਾ ਦਲੀਪ ਸਿੰਘ ਔਰ ਮਹਾਰਾਣੀ ਜਿੰਦ ਕੌਰ ਦੀ ਲਾਈਫ ਹਿਸਟਰੀ ਨੂੰ ਕਹੀਏ ਤੇ ਉਹ ਕੋਈ ਇਮੈਜੀਨੇਸ਼ਨ ਚੋਂ ਨਿਕਲੀ ਹੋਈ ਕਹਾਣੀ ਨਹੀਂ ਹੈ ਜਾਂ ਕੋਈ ਮਹਿਜ਼ ਗ੍ਰੀਕ ਟ੍ਰੈਜਡੀਜ਼ ਜਿਹੜੀਆਂ ਬਹੁਤ ਵਧਾ ਚੜ੍ਹਾ ਕੇ ਦੱਸੀ, ਇਹ ਇੱਕ ਰੀਅਲ ਕਹਾਣੀ ਹੈ ਔਰ 175 ਵਰ੍ਹੇ ਪਹਿਲਾਂ ਦੀ ਕਹਾਣੀ ਜਦੋਂ ਸਾਡੀ, ਔਰ ਇਹ ਕਹਾਣੀ ਇਕੱਲੀ ਦੁਖੀਏ ਮਾਂ ਪੁੱਤ ਮਾਂ ਪੁੱਤਰ ਦੀ ਕਹਾਣੀ ਨਹੀਂ ਹੈ ਕਿ ਕਿਵੇਂ ਮਹਾਰਾਣੀ ਜਿੰਦਾ ਜਿਹੜੀ ਹੈ ਉਹਨੇ ਕਿਵੇਂ ਸਫ਼ਰ ਕੀਤਾ, ਕਿਵੇਂ ਮਹਾਰਾਜਾ ਰਣਜੀਤ ਸਿੰਘ ਜਦੋਂ ਚੜ੍ਹਾਈ ਕਰਦੇ ਨੇ 1839 ਦੇ ਵਿੱਚ, ਦਲੀਪ ਸਿੰਘ ਸਿਰਫ 10 ਮਹੀਨੇ ਦਾ ਹੈ, ਮਹਾਰਾਣੀ ਜਿੰਦਾ ਉਹਨਾਂ ਦੀ ਸਭ ਤੋਂ ਛੋਟੀ ਜਿਹੜੀ ਹੈ ਉਹ ਮਹਾਰਾਣੀ ਹੈ, ਮਹਾਰਾਣੀ ਦਾ ਟਾਈਟਲ ਉਸ ਨੂੰ ਮਿਲਦਾ ਹੈ।
ਹੂੰ ਅੱਛਾ।
ਔਰ ਦਲੀਪ ਸਿੰਘ ਕਿਵੇਂ 10 ਮਹੀਨੇ ਦਾ ਔਰ ਫਿਰ 5 ਸਾਲ ਦੀ ਉਮਰ ਤੱਕ ਪਹੁੰਚਦੇ ਆ, ਖੂਨ ਖਰਾਬਾ ਜੋ 1839 ਤੋਂ 1846 ਤੱਕ ਚੱਲਦਾ ਹੈ, 6-7 ਸਾਲ, ਜਦੋਂ ਕਿ ਪਹਿਲੀ ਸਿੱਖਾਂ ਅੰਗਰੇਜ਼ਾਂ ਦੀ ਜੰਗ ਹੁੰਦੀ ਹੈ। ਔਰ ਫਿਰ 1846 ਤੋਂ ਬਾਅਦ ਜਦੋਂ ਕਿ ਮਹਾਰਾਜਾ ਰਣਜੀਤ ਸਿੰਘ ਦੇ ਬਾਕੀ ਸਾਰੇ ਮੁੰਡੇ ਮਾਰੇ ਜਾ ਚੁੱਕੇ ਨੇ, ਪੂਰਾ ਲਾਹੌਰ ਦਰਬਾਰ ਦੇ ਵਿੱਚ ਇੱਕ ਸਾਜ਼ਿਸ਼ੀ ਅੱਡਾ ਹੈ ਤੇ ਦਲੀਪ ਸਿੰਘ 5-6 ਸਾਲ ਦਾ ਜਿਹੜਾ ਹੈ ਉਹ ਤਖਤ ਦੇ ਉੱਤੇ ਬਿਠਾਇਆ ਜਾਂਦਾ ਹੈ ਔਰ ਮਹਾਰਾਣੀ ਜਿੰਦਾ ਉਹਦੀ ਸਰਪ੍ਰਸਤ ਬਣਦੀ ਹੈ। ਔਰ ਇੱਕਦਮ ਜਿਹੜੀ ਹੈ ਉਹ ਐਂਗਲੋ ਸਿੱਖ ਵਾਰ ਹੁੰਦੀ ਹੈ, ਜਿਹਦੇ ਚ ਅੰਗਰੇਜ਼ ਸਤਲੁਜ ਕ੍ਰਾਸ ਕਰਕੇ ਲਾਹੌਰ ਚ ਆ ਕੇ ਬਹਿ ਜਾਂਦੇ ਨੇ। ਜੰਮੂ ਕਸ਼ਮੀਰ ਇੱਕ ਗਿਫਟ ਦੇ ਤੌਰ ਤੇ ਉਹਨੂੰ ਗੁਲਾਬ ਸਿੰਘ ਨੂੰ ਗੱਦਾਰੀ ਦਾ ਇਨਾਮ ਦਿੱਤਾ ਜਾਂਦਾ ਹੈ। ਔਰ ਇਧਰ ਮਹਾਰਾਣੀ ਜਿੰਦਾ ਇੰਚਾਰਜ ਰੀਜੈਂਟ ਬਣਦੀ, ਕਿਉਂਕਿ ਦਲੀਪ ਸਿੰਘ ਤਾਂ ਮਾਈਨਰ ਹੈ, ਰਾਜ ਦਾ ਹੱਕਦਾਰ ਉਹ ਹੈ, ਮਹਾਰਾਜਾ ਰਣਜੀਤ ਸਿੰਘ ਦਾ ਇੱਕੋ ਇੱਕ ਸਰਵਾਈਵਿੰਗ ਸਨ ਹੈ। ਲੇਕਿਨ ਉਹਨੂੰ ਜਿੰਦਾ ਰਨ ਕਰਦੀ, ਪਰ ਅੰਗਰੇਜ਼ ਰੈਜ਼ੀਡੈਂਟ ਉੱਥੇ ਇਸ ਗੱਲ ਨੂੰ ਯਕੀਨੀ ਬਣਾਉਂਦੇ ਨੇ ਕਿ ਜਿੰਦਾ ਨੂੰ ਕੋਈ ਇੰਡੀਪੈਂਡੈਂਸ ਨਾ ਹੋਏ ਔਰ ਉਹ ਬਿਲਕੁਲ ਉਵੇਂ ਹੀ ਰਨ ਕਰਨ। ਔਰ ਕਿਉਂਕਿ ਮਹਾਰਾਣੀ ਜਿੰਦਾ ਇੱਕ ਛੋਟੀ ਉਮਰ ਦੇ ਵਿੱਚ ਭਾਵੇਂ ਉਹਦਾ ਵਿਆਹ ਵੀ ਹੋਇਆ ਔਰ ਪਤੀ ਦਾ ਵੀ ਚਲਾਣਾ ਹੋਇਆ, ਲੇਕਿਨ ਉਹਦੇ 'ਚ ਇੱਕ ਆਪਣੀ ਕਿਸਮ ਦੀ ਵਿਜ਼ਡਮ ਸੀ। ਔਰ ਮੈਂ ਈਵਨ ਲਾਰਡ ਡਲਹੌਜ਼ੀ, ਜਿਹਨੇ ਕਨਿੰਗਲੀ ਇਹ ਸਾਰਾ ਸਿੱਖ ਰਾਜ ਨੂੰ ਹੜੱਪਿਆ ਲਾਰੈਂਸ ਔਰ ਦੂਜਿਆਂ ਦੇ ਨਾਲ ਮਿਲ ਕੇ, ਉਹ ਕਹਿੰਦਾ, "The only woman in the Punjab with manly understandings", ਕਿ ਉਹਦੇ 'ਚ ਇੰਨੇ ਗੁਣ ਨੇ ਕਿ ਉਹ ਔਰਤ ਹੈ ਲੇਕਿਨ, ਔਰ ਇੱਕ ਕਿਸੇ ਹੋਰ ਇੰਟੈਲੀਜੈਂਸ ਰਿਪੋਰਟ 'ਚ ਲਿਖਿਆ ਹੋਇਆ ਕਿ "She is the only man in the Lahore court", ਇਹੀ ਐਗਜ਼ੈਕਟਲੀ ਇਸੇ ਲਾਈਨ ਦੇ ਉੱਤੇ। ਔਰ ਅੰਗਰੇਜ਼ ਇਹ ਸਮਝਦੇ ਨੇ ਵੀ ਇਹ ਜਿੰਦਾ ਜਿਹੜੀ ਹੈ ਇਹਨੂੰ ਅਸੀਂ ਕਾਬੂ ਨਹੀਂ ਕਰ ਸਕਾਂਗੇ, ਔਰ ਜੋ ਉਹਨਾਂ ਦਾ ਮਨਸ਼ਾ ਅਲਟੀਮੇਟਲੀ ਪੰਜਾਬ ਨੂੰ ਹੜੱਪਣਾ ਸੀ। ਸੋ ਇੱਕ ਸਾਲ ਦੇ ਵਿੱਚ ਵਿੱਚ 1846 ਦੇ ਵਿੱਚ ਲਾਹੌਰ 'ਚ ਆ ਕੇ ਬੈਠਦੇ ਨੇ। ਮਹਾਰਾਣੀ ਜਿੰਦਾ ਜਿਹੜੀ ਹੈ ਉਹ ਰੈਜ਼ੀਡੈਂਟ ਜਿਹੜੀ ਹੈ ਉਹ ਪੂਰੀ ਉਹਨੂੰ ਉਹਦੀ ਗਾਰਡੀਅਨ ਹੈ ਦਲੀਪ ਸਿੰਘ ਦੀ। ਇੱਕ ਸਾਲ ਦੇ ਵਿੱਚ ਵਿੱਚ ਜਿੰਦਾ ਦੇ ਉੱਤੇ ਇਲਜ਼ਾਮ ਲਾ ਕੇ ਕਿ ਜੀ ਫਲਾਣਾ ਅੰਗਰੇਜ਼ ਨੂੰ ਮਾਰਨ ਦਾ ਔਰ ਦੂਜਾ ਸਾਜ਼ਿਸ਼ ਰਚੀ, ਫਲਾਣੇ ਨੇ ਰਚੀ ਟਿਮ, ਉਹਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਔਰ ਸ਼ੇਖੂਪੁਰਾ ਦੇ ਕਿਲ੍ਹੇ ਦੇ ਵਿੱਚ ਪੰਜਾਬ ਦੇ ਵਿੱਚ ਹੀ ਕੈਦ 'ਚ ਪਾ ਦਿੱਤਾ ਜਾਂਦਾ ਹੈ। ਉੱਥੋਂ ਉਹਨੂੰ ਮੂਵ ਕਰਕੇ ਫਿਰ ਚਿਨਾਰ ਜਿਹੜਾ ਯੂਪੀ ਦੇ ਵਿੱਚ ਆ, ਉਸ ਕਿਲ੍ਹੇ 'ਚ ਕੈਦ ਕੀਤਾ ਜਾਂਦਾ ਹੈ ਔਰ ਉਸ ਨੂੰ ਬਹੁਤ ਹਿਊਮਿਲੇਟ ਕੀਤਾ ਜਾਂਦਾ। ਜਦੋਂ ਤੁਸੀਂ ਜਿੰਦਾਂ ਦੇ ਦੇਖੋ ਕਿ ਉਸ ਨੂੰ ਅਨਡਰੈਸ ਕਰਕੇ ਤਲਾਸ਼ੀਆਂ ਔਰ ਸਾਰਾ ਉਹ ਸਾਰੇ ਦੇ ਵਿੱਚ, ਔਰ ਉਹ ਉਹਨਾਂ ਨੂੰ ਸ਼ਰਮ ਵੀ ਦੇ ਰਹੀ ਹੈ ਅੰਗਰੇਜ਼ਾਂ ਨੂੰ ਉੱਥੋਂ ਵੀ। ਔਰ ਫਿਰ ਉਹ ਚਿਨਾਰ ਕਿਲ੍ਹੇ 'ਚ ਟਿਕਦੇ ਹੀ ਨਹੀਂ ਹੈ। ਉਹ ਆਪਣੇ ਉਹਦੀ ਵਫਾਦਾਰ ਜਿਹੜੀਆਂ ਇੱਕ ਦੋ ਨੌਕਰਾਣੀਆਂ ਉਹਦੇ ਨਾਲ ਚਿਨਾਰ ਜੇਲ੍ਹ 'ਚ ਨੇ, ਉਹਦੇ ਕੱਪੜੇ ਪਹਿਨ ਕੇ ਇੱਕ ਫਕੀਰਨ ਬਣ ਕੇ ਉਹ ਚਿਨਾਰ ਜ਼ਿਲ੍ਹੇ ਦੇ ਕਿਲ੍ਹੇ 'ਚੋਂ ਉਹਦੀ ਥਾਂ ਤੇ ਬੈਠ ਜਾਂਦੀ ਹੈ ਔਰ ਉਹ ਨਿਕਲ ਜਾਂਦੀ ਹੈ। ਨਿਕਲ ਕੇ ਪੈਦਲ ਕਿਵੇਂ ਉਹ ਆਪਣੀ ਵਾਟ ਤੈਅ ਕਰਦੀ ਹੈ, ਨੇਪਾਲ ਪਹੁੰਚ ਜਾਂਦੀ ਹੈ, ਕਾਠਮੰਡੂ, ਕਿਉਂਕਿ ਸਿੱਖ ਰਾਜ ਦੇ ਵੇਲੇ ਨੇਪਾਲ ਦੇ ਨਾਲ ਸਿੱਖਾਂ ਦੇ ਚੰਗੇ ਸਬੰਧ ਸੀ। ਔਰ ਉਸ ਨੂੰ ਉਹ ਬਹੁਤ ਡਿਗਨਿਟੀ ਦੇ ਨਾਲ ਡੀਲ ਕਰਦਾ ਹੈ ਨੇਪਾਲ ਦਾ ਮਹਾਰਾਜਾ, ਰਹਿਣ ਦੇ ਲਈ ਮਹਿਲ ਵੀ ਦਿੰਦਾ ਹੈ। ਔਰ ਦੂਸਰਾ ਵੀ ਉੱਥੇ ਵੀ ਉਹ ਚੁੱਪ ਕਰਕੇ ਨਹੀਂ ਬੈਠਦੀ, ਉਹ ਪੰਜਾਬ ਦੇ ਵਿੱਚ ਆਪਣੇ ਕੋਈ ਨਾ ਕੋਈ ਕੰਟੈਕਟ ਬਣਾਉਂਦੀ ਹੈ ਕਿ ਬਗਾਵਤ ਕੀਤੀ ਜਾਏ। ਔਰ ਅੰਗਰੇਜ਼ ਪਰ ਇਸ ਸਾਰੇ ਪੀਰੀਅਡ ਦੇ ਵਿੱਚ ਜਦੋਂ ਤੁਸੀਂ ਇੱਕ ਯੰਗ ਉਮਰ ਚੋਂ ਇੰਨੀਆਂ ਟ੍ਰੈਜਡੀਜ਼ ਚੋਂ ਗੁਜ਼ਰ ਰਹੇ ਹੋ, ਉਹ ਇਵੈਂਚੁਅਲੀ ਉਸ ਦੀ ਅੱਖਾਂ ਦੀ ਰੌਸ਼ਨੀ ਘਟਣੀ ਸ਼ੁਰੂ ਹੋ ਜਾਂਦੀ ਹੈ। ਦਲੀਪ ਸਿੰਘ ਨੂੰ ਵੀ ਉੱਥੋਂ 14 ਸਾਲ ਦੀ ਉਮਰ ਤੱਕ ਪਹੁੰਚਦੇ ਆ ਉਹਨੂੰ ਈਸਾਈ ਬਣਾ ਕੇ ਫਿਰ ਇੰਗਲੈਂਡ ਲੈ ਜਾਂਦੇ ਨੇ। ਮਾਂ ਪਿਓ ਤੋਂ ਵਿਛੋੜ ਦਿੱਤਾ ਜਾਂਦਾ, ਇੱਕੋ ਇੱਕ ਬੱਚਾ ਹੈ। ਔਰ ਉਹ ਜਿਹੜਾ ਦੁਖੀ ਹੈ ਮਾਂ ਪੁੱਤ ਦੀ ਕਹਾਣੀ ਹੈ, ਉਹ ਅੰਗਰੇਜ਼ਾਂ ਦੇ ਪੱਥਰ ਦਿਲ, ਧੋਖੇਬਾਜ਼, ਜ਼ਾਲਮ, ਇਹ ਸਾਰੇ ਹੀ ਲਕਬ ਉਹਦੇ ਨਾਲ ਜੁੜਦੇ ਨੇ। ਪਰ ਇਸ ਸਾਰੇ ਦੇ ਨਾਲ ਜੁੜਿਆ ਹੋਇਆ ਜਿਹੜਾ ਰਿਜ਼ੋਲਵ ਹੈ, ਜਦੋਂ ਅਸੀਂ ਅੱਜ ਵੀ ਸਿੰਘਣੀਆਂ ਦੀ ਬਹਾਦਰੀ ਦਾ ਜ਼ਿਕਰ ਜਾਂ ਅਲੋਕਾਰ ਸੁਹਾਗਣ ਬੀਬੀ ਸੁਰਿੰਦਰ ਕੌਰ ਜਾਂ ਹੁਣ ਵੀ ਬੀਬੀ ਕੁਲਵਿੰਦਰ ਕੌਰ ਜਿਹਨੇ ਤਮਾਚਾ ਜੜਿਆ ਹੈ ਉਹਦੇ ਕੰਗਣਾ ਰਣੌਤ ਦੇ, ਇਹ ਜਿਹੜੀ ਡਿਫਾਈਨਡ ਸਪਿਰਿਟ ਹੈ ਓਵਰਨਾਈਟ ਨਹੀਂ ਆਈ ਹੋਈ। ਇਸ ਦੇ ਪਿੱਛੇ ਔਰ ਮਹਾਰਾਣੀ ਜਿੰਦਾ ਕੋਈ ਛੋਟਾ ਕਰੈਕਟਰ ਨਹੀਂ ਹੈ। ਇਵੈਂਚੁਅਲੀ ਅੰਗਰੇਜ਼ ਇਹ ਸਮਝਦੇ ਨੇ ਵੀ ਹੁਣ ਇਹ ਕਿਸੇ ਕੰਮ ਜੋਗੀ, ਰਿਵੈਲੀਅਨ ਹੋ ਨਹੀਂ ਸਕਦਾ ਪੰਜਾਬ ਦੇ ਉੱਤੇ। ਉਹਨਾਂ ਨੇ ਪੱਕਾ ਜੱਫਾ ਪਾ ਲਿਆ ਸੀ ਔਰ ਉਹਨਾਂ ਨੇ ਕੁਝ ਸਾਲਾਂ ਬਾਅਦ ਦਲੀਪ ਸਿੰਘ ਨੂੰ ਅਲਾਉ ਕੀਤਾ ਕਿ ਵੀ ਤੂੰ ਆਪਣੀ ਮਾਂ ਨੂੰ ਲੈ ਜਾ। ਔਰ ਇਹ ਜਿਹੜਾ ਜਦੋਂ ਤੱਕ ਉਹ ਲੈ ਕੇ ਜਾਂਦਾ ਹੈ, ਉਦੋਂ ਤੱਕ ਉਹ ਸਰੀਰਕ ਤੌਰ ਤੇ ਵੀ ਬਿਮਾਰ ਰਹਿੰਦੇ ਆ। ਇੰਗਲੈਂਡ 'ਚ ਉਹ ਆਪਣੀ ਸਟੇਟ ਕੈਸਿੰਗਟਨ ਇੰਗਲੈਂਡ ਦੇ ਵਿੱਚ ਜਿਹੜਾ ਉਹਨੂੰ ਰੱਖਦਾ ਹੈ, ਬਿਮਾਰੀ ਦੀ ਹਾਲਤ 'ਚ ਹੀ ਰਹਿੰਦੇ ਆ। ਔਰ ਮੈਨੂੰ ਕੋਈ ਹੈਰਾਨੀ ਨਹੀਂ ਹੋਏਗੀ ਕਿ ਉਹਨੂੰ ਉੱਥੇ ਵੀ ਪੁਆਇਜ਼ਨ ਕੀਤਾ ਹੋਏਗਾ ਉਹਨਾਂ ਨੇ, ਕਿਉਂਕਿ ਬਹੁਤ ਜਲਦੀ 2 ਸਾਲ ਤੋਂ ਵੀ ਘੱਟ ਸਮੇਂ 'ਚ ਉਹਦੀ ਮੌਤ ਹੋ ਜਾਂਦੀ ਹੈ। ਪਰ ਉਸ ਸਾਰੇ ਪੀਰੀਅਡ 'ਚੋਂ ਦਲੀਪ ਸਿੰਘ ਦੇ ਵਿੱਚ ਸਿੱਖੀ ਦੀ ਅੱਗ ਵੀ ਫੂਕ ਦਿੰਦੀ ਹੈ, ਉਹਦੇ ਅੰਦਰ ਉਹ ਬਗਾਵਤ ਦੀ ਅੱਗ ਵੀ ਫੂਕ ਦਿੰਦੀ ਹੈ ਔਰ ਉਹਨੂੰ ਇਹ ਦੱਸਦੀ ਹੈ ਵੀ ਤੂੰ ਕਿਹਦਾ ਪੁੱਤਰ ਹੈ, ਤੇਰਾ ਕੀ ਤੇਰੀ ਪਰਸਨਲ ਜਾਇਦਾਦ ਕੀ ਸੀ ਜਿਹੜੀ ਤੁਹਾਡੀ ਖਾਨਦਾਨੀ ਸੀ ਔਰ ਕਿਵੇਂ ਇਹਨਾਂ ਨੇ ਧੋਖਾ ਕੀਤਾ ਹੈ। ਔਰ ਇਸ ਸਾਰੇ ਚੋਂ ਹੀ ਅਸੀਂ ਦੇਖਦੇ ਹਾਂ ਕਿ ਦਲੀਪ ਸਿੰਘ ਅਖੀਰ 'ਚ ਬਗਾਵਤ ਦੇ ਰਸਤੇ ਤੇ ਵੀ ਨਿਕਲਦਾ, ਪਰ ਮਰਨ ਤੋਂ ਪਹਿਲਾਂ ਜਿੰਦਾ ਇਹ ਉਹਨੂੰ ਕਹਿੰਦੇ ਆ ਵੀ ਮੇਰੀਆਂ ਹੱਡੀਆਂ ਇਸ ਨਿਰਦਈ ਧਰਤੀ ਤੇ ਨਾ ਰੋਲੀਂ ਔਰ ਮੇਰਾ ਸੰਸਕਾਰ ਜਿਹੜਾ ਹੈ ਉਹ ਮੇਰੇ ਪਤੀ ਦੀ ਸਮਾਧ ਦੇ ਨਾਲ ਲਾਹੌਰ ਦੇ ਵਿੱਚ ਕੀਤਾ ਜਾਏ। ਅੰਗਰੇਜ਼ ਕਿੱਥੇ ਅਲਾਉ ਕਰਦੇ ਸੀ? ਉਹਨਾਂ ਨੇ ਦਲੀਪ ਸਿੰਘ ਨੂੰ ਪਹਿਲਾਂ ਤਾਂ ਅਲਾਉ ਨਹੀਂ ਕੀਤਾ ਇੰਡੀਆ ਆਣਾ ਵੀ, ਜੇ ਕੀਤਾ ਵੀ ਤਾਂ ਨਾਸਕ ਨਰਮਦਾ ਦੇ ਕੰਢੇ ਤੱਕ। ਉਹਨਾਂ ਨੇ ਕਿਹਾ ਪੰਜਾਬ ਨਹੀਂ। ਉਹ ਆਇਆ ਡੈੱਡ ਬਾਡੀ ਲੈ ਕੇ ਆਪਣੀ ਮਾਂ ਦੀ ਔਰ ਨਰਮਦਾ ਦਰਿਆ ਦੇ ਕੰਢੇ ਜਿਹੜਾ ਹੈ ਉਹ ਸੰਸਕਾਰ ਕਰਕੇ ਉਹਦੀਆਂ ਐਸ਼ਿਜ਼ ਉੱਥੇ ਹੀ ਦੱਬ ਕੇ ਚਲਾ ਗਿਆ। ਹੁਣ ਉਸ ਸਾਰੇ ਦੇ ਚੱਲਦੇ ਆ ਜਦੋਂ ਉਹਨਾਂ ਦੀ ਬਾਅਦ ਦੇ ਵਿੱਚ ਦਲੀਪ ਸਿੰਘ ਦੀ ਇੱਕ ਡਾਟਰ ਬੰਬਾ ਆਂਦੀ ਆ, ਉਹਨੂੰ ਪਤਾ ਸੀ ਕਿ ਵੀ ਮੇਰੀ ਦਾਦੀ ਦੀ ਇਹ ਖਾਹਿਸ਼ ਸੀ ਕਿ ਵੀ ਉਹ ਜਿਹੜਾ ਹੈ, ਲਾਹੌਰ ਦੇ ਵਿੱਚ ਮੇਰੀ ਸਮਾਧ ਦੇ ਨਾਲ ਰਣਜੀਤ ਸਿੰਘ ਦੇ ਹੋਏ, ਤੇ ਉਦੋਂ ਇਹ 27 ਮਾਰਚ 1924 ਨੂੰ ਇਹ ਫਿਰ ਪ੍ਰਿੰਸੈਸ ਬੰਬਾ ਜਿਹੜੀ ਹੈ ਇਹ ਉੱਥੋਂ ਆਪਣੀ ਮਾਂ ਦੇ, ਆਪਣੀ ਦਾਦੀ ਦੀਆਂ ਐਸ਼ੇਜ਼ ਔਰ ਅਟਾਰੀ ਵਾਲੇ ਸਰਦਾਰ ਹਰਬੰਸ ਸਿੰਘ ਅਟਾਰੀ ਵਾਲਾ ਉਹ ਕਰਕੇ ਲਿਆ ਕੇ ਲਾਹੌਰ ਉਹਨਾਂ ਨੂੰ ਕਰਦੇ ਨੇ ਅੰਤਮ ਅਰਦਾਸ ਕਰਕੇ। ਔਰ ਦੂਸਰਾ ਹੁਣ ਇਹ ਤਾਂ ਓਵਰਆਲ, ਔਰ 46 ਸਾਲ ਦੀ ਉਮਰ ਸੀ ਜਦੋਂ ਮਹਾਰਾਣੀ ਜਿੰਦਾ ਨੇ ਚੜ੍ਹਾਈ ਕੀਤੀ ਹੈ। ਹੁਣ ਗੱਲ, ਕਿਉਂਕਿ ਅੱਜ ਉਹੀ ਦਿਨ ਹੈ 1 ਅਗਸਤ 1863 ਦਾ, ਜਿੱਦਣ ਮਹਾਰਾਣੀ ਜਿੰਦਾ ਨੇ ਅਖੀਰਲਾ ਸਾਹ ਲਿਆ ਔਰ ਨਾਲ ਦੀ ਨਾਲ ਤਾਕੀਦ ਕੀਤੀ ਕਿ ਮੇਰੀਆਂ ਹੱਡੀਆਂ ਇਸ ਨਿਰਦਈ ਧਰਤੀ ਤੇ ਨਾ ਰੋਲੀਂ।
ਹੁਣ ਬਹੁਤ ਵਾਰ ਜਦੋਂ ਮੈਂ ਇਹ ਗੱਲ ਕਰਦਾ ਜਾਂ ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਵੀ ਅਸੀਂ 29 ਜੂਨ ਨੂੰ ਬਰਸੀ ਮਨਾਉਂਦੇ ਹਾਂ, ਤੇ ਮੇਰਾ ਇਹ ਕਹਿਣਾ ਹੁੰਦਾ ਵੀ ਗੱਲ ਇਹ ਮਹਾਰਾਜਿਆਂ ਮਹਾਰਾਣੀਆਂ ਦੀ ਕਹਾਣੀ ਨਹੀਂ ਹੈ, ਇਹ ਸਿੱਖ ਕੌਮ ਦੀ ਗੁਆਚੀ ਬਾਦਸ਼ਾਹਤ ਦੀ ਕਹਾਣੀ ਹੈ। ਕਿਉਂਕਿ 1849 ਚ ਜਦੋਂ ਪੰਜਾਬ ਨੂੰ ਐਨੈਕਸ ਕਰ ਲਿਆ ਜਾਂਦਾ ਹੈ ਅੰਗਰੇਜ਼ਾਂ ਵੱਲੋਂ, ਤੇ ਉਦੋਂ ਦੀ ਸਾਡੀ ਗੁਆਚੀ ਸੋਵਰਨਿਟੀ ਅੱਜ ਅਸੀਂ ਆਲਮੋਸਟ 175 ਸਾਲ ਬਾਅਦ ਇਹ ਗੱਲ ਕਰ ਰਹੇ ਹਾਂ। ਔਰ ਇੱਕ ਇੱਕ ਚੈਪਟਰ ਜੇ ਉਦੋਂ ਵੀ ਟ੍ਰੇਟਰਸ ਨੇ ਔਰ ਸ਼ਾਹ ਮੁਹੰਮਦ ਵਰਗਾ ਜੇ ਇਹ ਕਹਿਣ ਤੇ ਮਜਬੂਰ ਹੁੰਦਾ ਹੈ ਕਿ ਭਾਈ ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਔਰ ਜੇ ਮਿਸ ਇਨਫੋਰਮੇਸ਼ਨ ਕੈਂਪੇਨ, ਅੱਜ ਤੁਸੀਂ ਦੇਖੋਗੇ ਜਿਹੜਾ ਕੋਈ ਸਿੱਖੀ ਦਾ ਕੰਮ ਕਰਨ ਵਾਲਾ ਜਾਂ ਦੂਜਾ, ਉਹਨੂੰ ਕੋਈ ਨਾ ਕੋਈ ਸੰਤ ਭਿੰਡਰਾਂ ਵਾਲਿਆਂ ਪ੍ਰਤੀ ਕੀ ਪ੍ਰਚਾਰ ਉਲੀਕਿਆ ਗਿਆ ਹੈ, ਜਾਂ ਅੱਜ ਜਿਹੜੇ ਥੋੜ੍ਹੇ ਬਹੁਤ ਉੱਥੇ ਕੰਮ ਕਰਨ ਵਾਲੇ ਨੇ ਉਹਨਾਂ ਨੂੰ ਕਿਸ ਖਾਤੇ 'ਚ ਪਾਇਆ ਜਾਂਦਾ ਹੈ। ਈਵਨ ਮਹਾਰਾਣੀ ਜਿੰਦਾਂ ਬਾਰੇ ਇੰਨਾ ਕੁਝ ਪ੍ਰਚਾਰਿਆ ਗਿਆ ਨੈਗੇਟਿਵ, ਉਸ ਦੀ ਕਰੈਕਟਰ ਅਸੈਸੀਨੇਸ਼ਨ, ਉਸ ਨੂੰ ਅੰਗਰੇਜ਼ਾਂ ਨਾਲ ਰਲਿਆ ਦਿਖਾਇਆ ਗਿਆ ਕਿ ਈਵਨ ਹੁਣ ਜਦੋਂ ਅਸੀਂ ਜੰਗਨਾਮਾ ਸਿੰਘਾਂ ਫਰੰਗੀਆਂ ਜਾਂ ਜੰਗ ਹਿੰਦ ਪੰਜਾਬ ਦੀ ਗੱਲ ਕਰਦੇ ਹਾਂ, ਬਹੁਤ ਕ੍ਰੈਡੀਬਲ ਹੈ ਉਹਦੀਆਂ ਡੀਟੇਲਸ ਕੱਲੀ ਕੱਲੀ ਜੰਗ ਦੀ ਕਿ ਕਿੱਥੇ ਕੀ ਹੋਇਆ, ਸਭਰਾਵਾਂ ਕੀ ਹੋਇਆ, ਅਲੀਵਾਲ ਕੀ ਹੋਇਆ, ਫਿਰੋਜ਼ ਸ਼ਾਹ ਕੀ ਹੋਇਆ, 1844 ਦੇ ਉੱਤੇ ਹੀ ਬੇਸਡ ਹੈ। ਲੇਕਿਨ ਮਹਾਰਾਣੀ ਜਿੰਦਾਂ ਬਾਰੇ ਸ਼ਾਹ ਮੁਹੰਮਦ ਵੀ ਟੱਪਲਾ ਖਾ ਜਾਂਦਾ ਹੈ, ਉਹ ਉਹਨੂੰ ਹੀ ਦੋਸ਼ੀ, ਕਿਉਂਕਿ ਅੰਗਰੇਜ਼ਾਂ ਨੇ ਇਵੇਂ ਹੀ ਪ੍ਰਚਾਰਿਆ ਸੀ ਕਿ ਜੀ ਉਹ ਅੰਗਰੇਜ਼ਾਂ ਦੇ ਨਾਲ ਰਲ ਗਏ, ਉਹਨੇ ਉਹਦੇ ਭਰਾ ਜਵਾਹਰ ਸਿੰਘ ਨੂੰ ਫੌਜ ਨੇ ਬੜੀ ਬਰੂਟਲੀ ਮਾਰਿਆ ਸੀ, ਔਰ ਉਹ ਆਪਣੇ ਉਹਦੇ ਸ਼ਾਹ ਮੁਹੰਮਦ ਨੇ ਪੂਰਾ ਵੀ ਔਰਤਾਂ ਕਿਵੇਂ ਜਦੋਂ ਬਦਲੇ ਤੇ ਆ ਜਾਣ ਉਹ ਕਿੱਥੋਂ ਤੱਕ ਜਾਂਦੀਆਂ ਨੇ, ਈਵਨ ਸ਼ਾਹ ਮੁਹੰਮਦ ਵੀ ਉੱਥੇ ਜਾ ਕੇ ਟੱਪਲਾ ਖਾ ਜਾਂਦਾ। ਇਹ ਹੁੰਦਾ ਕਿ ਜਦੋਂ ਹੁਣ ਬ੍ਰਿਟਿਸ਼ ਦੀਆਂ ਖੁਫੀਆ ਡਾਇਰੀਆਂ ਅਵੇਲੇਬਲ ਨੇ, ਉਸ ਜਿੰਦਾਂ ਦਾ ਕਿਸ ਲੈਵਲ ਦਾ ਕਿਰਦਾਰ ਸੀ ਅਵੇਲੇਬਲ ਹੈ, ਤੇ ਉਹ ਡਿਫਰੈਂਟ ਹੈ। ਲੇਕਿਨ ਉਸ ਪੀਰੀਅਡ ਦੇ ਔਰ ਅਦਰਵਾਈਜ਼ ਇਹ ਕਿਵੇਂ ਹੋ ਸਕਦਾ ਸੀ ਕਿ 1847 ਚ ਸ਼ੇਖੂਪੁਰੇ ਚ ਜਿਹੜਾ ਉਹਨੂੰ ਕੈਦ ਕਰਕੇ ਰੱਖਿਆ ਹੋਏ ਤੇ ਪੰਜਾਬ 'ਚ ਰਿਬੈਲੀਅਨ ਨਾ ਹੋਏ, ਵੀ ਤੁਹਾਡੀ ਮਹਾਰਾਣੀ ਹੈ, ਤੁਹਾਡੇ ਐਮਪਾਇਰ ਨੂੰ ਹੈਡ। ਪਰ ਉਦੋਂ ਤੱਕ ਇੰਨਾ ਕੁਝ ਨੈਗੇਟਿਵ ਚਲਨ ਕਰ ਦਿੱਤਾ ਗਿਆ ਸੀ ਕਿ ਬਹੁਤਿਆਂ ਨੂੰ ਲੱਗਿਆ ਕਿ ਵੀ ਇਹ ਡਿਜ਼ਰਵ ਕਰਦੀ ਹੈ, ਵੀ ਇਵੇਂ ਹੀ ਹੋਣਾ ਚਾਹੀਦਾ। ਔਰ ਇਹੀ ਹਾਲ ਅੱਜ ਹੈ। ਸੋ ਮੈਂ ਇਹ ਸਮਝਦਾ ਕਿ ਭਾਈ ਅਸੀਂ ਜਿਹੜਾ ਜਦੋਂ ਅੱਜ ਕੌਮੀ ਘਰ ਖਾਲਿਸਤਾਨ ਦੀ ਗੱਲ ਕਰਦੇ ਹਾਂ ਤੇ ਇਹ ਸਾਰਾ ਪਾਰਟ ਉਹਦੇ ਨਾਲ ਜੁੜਿਆ ਹੋਇਆ। ਇਸੇ ਲਈ ਕਿੰਨੇ ਹੋਰਨਾਂ ਦੇ ਅੱਜ ਕਿਸੇ ਦੀ ਉਹ ਜਿਹੜਾ ਅਰਦੁਗਲ ਗਾਜ਼ੀ ਕਰਕੇ ਹੈ, ਉਸ ਦੀ ਕਬਰ ਦੇ ਉੱਤੇ ਪਾਕਿਸਤਾਨੀ ਸੱਜਣ ਗਏ, ਉਹਦੀ ਪੂਰੀ ਕਹਾਣੀ ਸੁਣਾ ਰਹੇ ਸੀ, 600 ਸਾਲ ਆਟੋਮਨ ਐਮਪਾਇਰ ਰਿਹਾ, ਪਰ ਕਿੰਨੇ ਕੁ ਲੋਕ ਨੇ ਜਿਹੜੇ ਉਹਨਾਂ ਦੇ ਦਿਨ ਮਨਾਉਂਦੇ ਨੇ, ਜਾਂ ਠੀਕ ਹੈ ਉਹਨਾਂ ਦੇ ਸਪੌਟ ਹਿਸਟਰੀ 'ਚ ਨੇ ਕਿ ਜੀ ਬਹੁਤ ਵੱਡਾ ਜਿਹੜਾ ਆਟੋਮੈਨ ਐਮਪਾਇਰ ਜਾਂ ਸਲਤਨਤ ਉਸਮਾਨੀਆ ਹੋਇਆ। ਪਰ ਸਿੱਖਾਂ ਦੇ ਲਈ ਮਹਾਰਾਜਾ ਰਣਜੀਤ ਸਿੰਘ ਜਾਂ ਦਲੀਪ ਸਿੰਘ ਜਾਂ ਮਹਾਰਾਣੀ ਜਿੰਦਾਂ ਕਿਉਂ ਹਾਊਸ ਹੋਲਡ ਨੇਮ ਨੇ? ਕਿਉਂਕਿ ਅਸੀਂ ਵੀ ਅੱਜ ਦੇ ਪੀਰੀਅਡ ਦੇ ਵਿੱਚ ਆਪਣੀ ਗੁਆਚੀ ਬਾਦਸ਼ਾਹਤ ਲੱਭ ਰਹੇ ਹਾਂ। ਔਰ ਉਹ ਅੱਜ ਵੀ ਜਿਹੜੇ ਯੂਕੇ 'ਚ ਸਿੱਖ ਜਾਂਦੇ ਨੇ, ਉਹ ਯਕੀਨੀ ਬਣਾਉਂਦੇ ਨੇ ਕਿ ਦਲੀਪ ਸਿੰਘ ਦੀ ਕਬਰ ਤੇ ਜਾਣ। ਉਹਨੂੰ ਕਬਰ ਹੀ ਦਫਨਾਇਆ ਹੀ ਸੀ ਉਹਨੂੰ। ਔਰ ਉੱਥੇ ਜਾ ਕੇ ਉਹ ਕਿੰਨੇ ਸ਼ਾਇਰਾਂ ਨੇ ਨਜ਼ਮਾਂ ਲਿਖੀਆਂ ਨੇ, ਕਿੰਨੇ ਲੋਕ ਭਾਵੁਕ ਹੁੰਦੇ ਨੇ। ਹੁਣ ਗੱਲ ਇਹ ਨਹੀਂ ਹੈ, ਉਹ ਤਾਂ ਵਿਚਾਰਾ ਇੱਕ ਗਵਾਚਿਆ, ਜਿਹਦਾ ਪਿਓ ਵੀ ਚਲਾ ਗਿਆ, ਮਾਂ ਤੋਂ ਵੱਖਰੇ ਕਰਤਾ, ਧਰਮ ਵੀ ਖੋਹ ਲਿਆ, ਜਿਹਨੂੰ ਤੁਸੀਂ ਪ੍ਰੋਬਲਮ ਚਾਈਲਡ ਕਹਿੰਦੇ ਹੋ, ਵਿਚਾਰਾ ਕਦੇ ਇੱਧਰ ਕਦੇ ਉੱਧਰ। ਪਰ ਉੱਥੇ ਜਾ ਕੇ ਹਰ ਸਿੱਖ ਨੂੰ ਮਹਿਸੂਸ ਹੁੰਦਾ ਹੈ ਕਿ ਭਾਈ ਕਦੇ ਏਡੀ ਵੱਡੀ ਬਾਦਸ਼ਾਹਤ ਜਿਹਦੇ ਨਾਂ ਨਾਲ ਕੋਈ ਦਲੀਪ ਸਿੰਘ ਕੋਈ ਪ੍ਰਿੰਸ ਨਹੀਂ ਸੀ, ਬਾਦਸ਼ਾਹ ਸੀ, ਮਹਾਰਾਜਾ ਸੀ। ਔਰ ਇਸੇ ਤਰ੍ਹਾਂ ਮਹਾਰਾਣੀ ਸੀ, ਜਿੰਦਾਂ ਦਾ ਸਟੇਟਸ ਆਫੀਸ਼ੀਅਲੀ ਮਹਾਰਾਣੀ ਸੀ। ਸੋ ਅਸੀਂ ਤੇ ਸਰਕਾਰੇ ਖਾਲਸਾ ਜੀਓ ਸੀ। ਸੋ ਅਸੀਂ ਆਪਣੀ ਅੱਜ ਵੀ ਇਹਨਾਂ ਦਿਨਾਂ ਦੇ ਵਿੱਚ ਅਗੇਨ ਆਪਣੇ ਗੁਆਚੀ ਸਲਤਨਤ ਨੂੰ ਮੁੜ ਕਾਇਮ ਕਰਨ ਦੇ ਲਈ ਜਿਹੜਾ ਉਹ ਸੰਘਰਸ਼ੀਲ ਹੈ। ਔਰ ਉਹ ਸਾਡੀ ਡੈਸਟਨੀ ਦਰਿਆਏ ਜਮਨਾ ਤੋਂ ਵਾਹਗਾ ਤੱਕ ਇੰਡੀਪੈਂਡੈਂਟ ਸੋਵਰਨ ਨੇਸ਼ਨ ਖਾਲਿਸਤਾਨ ਦੀ ਕਾਇਮੀ ਨਾਲ ਜੁੜੀ ਹੋਈ ਹੈ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਇੱਥੇ ਲੈਣੇ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਛੋਟੇ ਜਿਹੇ ਬ੍ਰੇਕ ਤੋਂ ਬਾਅਦ।